Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਬ੍ਰਿਟਿਸ਼ ਕੋਲੰਬੀਆ ਦੇ ਮਿਊਨਿਸਪਲ ਮੇਅਰਸ ਵਾਈਲਡ ਫਾਇਰ ਤੋਂ ਚਿੰਤਤ, ਕਿਹਾ ਸੋਕਾ ਤੇ ਵੱਧਦਾ ਟੈਂਪਰੇਚਰ ਚਿੰਤਾ ਦਾ ਵਿਸ਼ਾ। ਬਿੱਲ ਪੰਜਾਹ ਨੂੰ ਲੈ ਕੇ ਮਿਊਨਿਸਪਲ ਲੀਡਰਸ ਤੇ ਫਸਟ ਨੇਸ਼ਨਸ ਨੇ ਚਿੰਤਾ ਕੀਤੀ ਜ਼ਾਹਰ। ਪ੍ਰੀਮੀਅਰ ਡੇਵਿਡ ਈਬੀ ਜਲਦੀ ਪਾਸ ਕਰਵਾਉਣਾ ਚਾਹੁੰਦੇ ਨੇ ਬਿੱਲ ਪੰਦਰਾਂ। ਕੈਨੇਡਾ 'ਚ ਹੋਣ ਵਾਲੀ ਜੀ ਸੱਤ ਸਮਿਟ ਦਾ ਹਿੱਸਾ ਬਣਨਗੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ, ਵਾਈਟ ਹਾਊਸ ਵੱਲੋਂ ਕੀਤਾ ਗਿਆ ਸਾਫ਼। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਬ੍ਰਿਟਿਸ਼ ਕੋਲੰਬੀਆ ਦੇ ਜ਼ਿਆਦਾਤਰ ਹਿੱਸਿਆਂ 'ਚ ਮੀਂਹ ਨਾ ਪੈਣ ਕਾਰਨ ਸੋਕਾ ਪਿਆ ਹੋਇਆ, ਜਿਸ ਕਾਰਨ ਵੱਧਦੇ ਤਾਪਮਾਨ ਅਤੇ ਸੋਕੇ ਦੇ ਚਲਦਿਆਂ ਕਈ ਮਿਊਨਿਸਪਲ ਮੇਅਰਸ ਆਉਣ ਵਾਲੇ ਸਮੇਂ 'ਚ ਵਾਈਲਡ ਫਾਇਰਸ ਤੋਂ ਚਿੰਤਤ ਨੇ। ਕਲੀਅਰ ਵਾਟਰ ਦੇ ਮੇਅਰ ਮਰਲਿਨ ਬਲੈਕਵੈਲ ਦਾ ਕਹਿਣਾ ਹੈ ਕਿ ਇੱਥੇ ਕਮਿਊਨਿਟੀ ਨੇ ਪਿਛਲੇ ਸਾਲਾਂ ਦੌਰਾਨ ਅੱਗ ਦੀਆਂ ਲਪਟਾਂ ਦੇਖੀਆਂ ਨੇ ਤੇ ਮੌਜੂਦਾ ਸਮੇਂ 'ਚ ਆਮ ਨਾਲੋਂ ਜ਼ਿਆਦਾ ਤਾਪਮਾਨ ਤੇ ਚਿੰਤਾ ਹੋਰ ਵੱਧ ਰਹੀ ਹੈ। ਉਹਨਾਂ ਕਿਹਾ ਕਿ ਜਿਸ ਤਰ੍ਹਾਂ ਦਾ ਸੋਕਾ ਇਸ ਸਮੇਂ ਪਿਆ ਹੈ ਤਾਂ ਡਰ ਬਣਿਆ ਹੋਇਆ ਹੈ ਕਿ ਵਾਈਲਡ ਫਾਇਰ ਸੀਜ਼ਨ ਖਤਰਨਾਕ ਤੇ ਲੰਮਾ ਹੋ ਸਕਦਾ ਹੈ। ਬੇਸ਼ੱਕ ਡਿਸਟ੍ਰਿਕਟ ਵੱਲੋਂ ਜੰਗਲੀ ਅੱਗਾਂ ਦੇ ਬਚਾਅ ਲਈ ਕਦਮ ਚੁੱਕੇ ਗਏ ਨੇ, ਜਿਸ ਵਿੱਚ ਵਿਸ਼ੇਸ਼ ਟਾਸਕ ਫੋਰਸ ਲਿਆਂਦੀ ਗਈ ਹੈ ਜੋ ਕਿ ਅਟੈਂਸ਼ਨ ਅਟੈਕ ਕਰਿਊ ਦੇ ਨਾਲ ਕੰਮ ਕਰੇਗੀ, ਜੋ ਕਿ ਇੱਕ ਤਰ੍ਹਾਂ ਨਾਲ B C wild fire services ਦੀ ਤਰ੍ਹਾਂ ਕੰਮ ਕਰਦੀ ਹੈ। ਮੇਅਰ ਨੇ ਕਿਹਾ ਕਿ B C wild fire service ਦਾ ਕਰਿਊ ਕੈਮਲੂਪਸ ਦੇ ਵਿੱਚ ਹੈ, ਜੋ ਕਿ ਕਲੀਅਰ ਵਾਟਰ ਤੋਂ ਦੋ ਘੰਟੇ ਸਾਊਥ ਵੱਲ ਤੈਨਾਤ ਹੈ ਅਤੇ ਉਹ ਲਗਾਤਾਰ ਫੋਰੈਸਟ ਮਿਨਿਸਟਰੀ ਦੇ ਨਾਲ ਲੜਾਈ ਲੜ ਰਹੇ ਨੇ ਕਿ ਫਾਇਰ ਫਾਈਟਰਸ ਦੀ ਤਾਇਨਾਤੀ ਉਹਨਾਂ ਦੇ ਸ਼ਹਿਰ ਵਿੱਚ ਕੀਤੀ ਜਾਵੇ, ਕਿਉਂਕਿ ਸਾਡੀ ਕਮਿਊਨਿਟੀ ਦੇ ਵਿੱਚ ਰਿਸਕ ਜ਼ਿਆਦਾ ਗਾ। ਐਸ਼ਕਰਾਫਟ ਦੇ ਮੇਅਰ ਬਾਰਬਰਾ ਰੋਡੇਨ ਨੇ ਕਿਹਾ ਕਿ ਅਠਾਈ ਸਾਲਾਂ ਤੋਂ ਉਹ ਇੱਥੇ ਰਹਿ ਰਹੇ ਨੇ ਤੇ ਪਿਛਲੇ ਕਈ ਸਾਲਾਂ ਵਿੱਚ ਅੱਗ ਦੇ ਮੌਸਮ ਨੂੰ ਦੇਖਦੇ ਹੋਏ ਹੁਣ ਲੋਕਲ ਕਮਿਊਨਿਟੀਜ਼ ਉੱਪਰ ਡਰ ਮੰਡਰਾ ਰਿਹਾ ਹੈ। ਉਹਨਾਂ ਕਿਹਾ ਕਿ ਪਿਛਲੇ ਪੰਦਰਾਂ ਤੋਂ ਅਠਾਰਾਂ ਸਾਲਾਂ 'ਚ ਅਜਿਹਾ ਕੁਝ ਨਹੀਂ ਵਾਪਰਿਆ, ਪਰ ਇੱਥੇ ਦਰਖਤ ਨਹੀਂ ਨੇ, ਪਰ ਅੱਗ ਕਿਸੇ ਵੀ ਥਾਂ ਤੇ ਲੱਗ ਸਕਦੀ ਹੈ। ਲਿਟਨ ਦੇ ਮੇਅਰ ਨੇ ਦੱਸਿਆ ਕਿ ਦੋ ਹਜ਼ਾਰ ਇੱਕੀ ਦੇ ਹੀਟ ਡੋਮ ਦੌਰਾਨ ਜੰਗਲੀ ਅੱਗ ਨਾਲ ਸ਼ਹਿਰ ਸੜ ਗਿਆ ਸੀ ਤੇ ਹੁਣ ਲੋਕ ਵਾਪਸ ਆ ਰਹੇ ਨੇ, ਘਰ ਬਣਾ ਰਹੇ ਨੇ, ਪਰ ਗਰਮੀ ਦੇ ਮੌਸਮ ਦੌਰਾਨ ਇੱਕ ਵਾਰ ਫਿਰ ਸੋਕਾ ਚਿੰਤਾ ਪੈਦਾ ਕਰ ਰਿਹਾ, ਕਿਉਂਕਿ ਸ਼ਹਿਰ 'ਚ ਪਿਛਲੇ ਚਾਰ ਸਾਲਾਂ ਤੋਂ ਦੁਬਾਰਾ ਕੰਸਟਰਕਸ਼ਨ ਚੱਲ ਰਹੀ ਹੈ ਤੇ ਚਾਈਨੀਜ਼ ਹਿਸਟਰੀ ਮਿਊਜ਼ੀਅਮ ਵੀ ਦੁਬਾਰਾ ਖੁੱਲ੍ਹਿਆ। ਵੀਰਵਾਰ ਤੱਕ ਬ੍ਰਿਟਿਸ਼ ਕੋਲੰਬੀਆ 'ਚ ਲਗਭਗ ਤੀਹ ਅੱਗਾਂ ਲੱਗੀਆਂ ਹੋਈਆਂ ਨੇ ਤੇ ਇਸ ਵਿੱਚੋਂ ਗਿਆਰਾਂ ਆਊਟ ਆਫ ਕੰਟਰੋਲ ਨੇ। ਇੱਕ ਅਪ੍ਰੈਲ ਤੋਂ ਦੋ ਹਜ਼ਾਰ ਗਿਆਰਾਂ ਵਾਈਲਡ ਫਾਇਰ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਲੱਗੀਆਂ, ਜਿਨ੍ਹਾਂ ਤੋਂ ਜ਼ਿਆਦਾਤਰ ਦੇ ਉੱਪਰ ਫਾਇਰ ਫਾਈਟਰਸ ਦੇ ਵੱਲੋਂ ਕੰਟਰੋਲ ਕਰ ਲਿਆ ਗਿਆ ਹੈ। B C wild fire services ਅਨੁਸਾਰ ਵਾਈਲਡ ਫਾਇਰ ਸੀਜ਼ਨ ਨੂੰ ਸਲੋ ਵਧਦੇ ਦੇਖਿਆ ਤੇ ਪਿਛਲੇ ਕੁਝ ਦਿਨਾਂ ਦੇ ਵਿੱਚ ਜੋ ਮੀਂਹ ਪਿਆ ਉਹਨੇ ਰਾਹਤ ਦਿੱਤੀ ਹੈ, ਪਰ ਜੂਨ ਦਾ ਮੌਸਮ ਇਸ ਚੀਜ਼ ਤੇ ਨਿਰਭਰ ਕਰੇਗਾ ਕਿ ਜੰਗਲੀ ਅੱਗਾਂ ਦਾ ਸੀਜ਼ਨ ਸੂਬੇ ਦੇ ਲਈ ਕਿੰਨਾ ਚੁਣੌਤੀ ਭਰਪੂਰ ਰਹਿਣ ਵਾਲਾ ਗਾ, ਕਿਉਂਕਿ ਜੇਕਰ ਜੂਨ ਦੇ ਵਿੱਚ ਮੀਂਹ ਪੈਂਦਾ ਤਾਂ ਵਾਈਲਡ ਫਾਇਰਸ ਸੀਜ਼ਨ ਕੰਟਰੋਲ ਵਿੱਚ ਰਹੇਗਾ, ਪਰ ਜੇਕਰ ਸੋਕਾ ਪੈਂਦਾ ਤਾਂ ਇਹ ਘਾਤਕ ਹੋ ਸਕਦਾ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਸ਼ੁਰੂ ਕੀਤੀ ਗਈ ਟੈਰਿਫ ਵਾਰ ਤੋਂ ਬਾਅਦ ਫੈਡਰਲ ਅਤੇ ਪ੍ਰੋਵਿੰਸ਼ੀਅਲ ਪੱਧਰ ਤੇ ਕਦਮ ਚੁੱਕੇ ਜਾ ਰਹੇ ਨੇ। ਬ੍ਰਿਟਿਸ਼ ਕੋਲੰਬੀਆ ਦੀ ਐਨਡੀਪੀ ਦੀ ਅਗਵਾਈ ਵਾਲੀ ਸਰਕਾਰ ਵੱਲੋਂ ਬਿੱਲ ਪੰਦਰਾਂ ਲਿਆਂਦਾ ਜਾ ਰਿਹਾ ਹੈ, ਜਿਸ ਨਾਲ ਸਰਕਾਰ ਨੂੰ ਫੈਸਲਾ ਲੈਣ ਦਾ ਜ਼ਿਆਦਾ ਅਧਿਕਾਰ ਮਿਲੇਗਾ। ਸਰਕਾਰ ਦਾ ਕਹਿਣਾ ਹੈ ਕਿ ਅਮਰੀਕੀ ਟੈਰਿਫਸ ਦਾ ਜਵਾਬ ਦੇਣ ਲਈ ਜ਼ਰੂਰੀ ਹੈ ਕਿ ਪਬਲਿਕ ਤੇ ਪ੍ਰਾਈਵੇਟ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਨੂੰ ਇਹ ਬਿੱਲ ਦੇ ਤਹਿਤ ਤੇਜ਼ ਕੀਤਾ ਜਾਵੇ। B C ਦੀ ਵਿਰੋਧੀ ਧਿਰ ਲਗਾਤਾਰ ਇਸ ਦਾ ਵਿਰੋਧ ਕਰ ਰਹੀ ਹੈ ਤੇ ਹੁਣ ਮਿਊਨਿਸਪਲ ਲੀਡਰਸ ਅਤੇ ਫਸਟ ਨੇਸ਼ਨਸ ਲੀਡਰਸ ਵੱਲੋਂ ਵੀ ਪ੍ਰੋਵਿੰਸ਼ੀਅਲ ਸਰਕਾਰ ਨੂੰ ਇਹ ਬਿੱਲ ਵਾਪਸ ਲੈਣ ਜਾਂ ਇਸ ਨੂੰ ਡਿਲੇ ਕਰਨ ਦੀ ਬੇਨਤੀ ਕੀਤੀ ਗਈ ਹੈ। ਇੱਕ ਸੌ ਵੀਹ ਤੋਂ ਜ਼ਿਆਦਾ ਲੋਕਲ ਗਵਰਨਮੈਂਟਸ ਲੀਡਰਸ ਵੱਲੋਂ ਇਨਫਰਾਸਟ੍ਰਕਚਰ ਮਿਨਿਸਟਰ ਵੋਵਿਨ ਮੋ ਦੇ ਨਾਲ ਮੀਟਿੰਗ ਤੋਂ ਬਾਅਦ ਇਹ ਗੱਲ ਨਿਕਲ ਕੇ ਸਾਹਮਣੇ ਆਈ ਹੈ। ਲੋਕਲ ਲੀਡਰਸ ਨੇ ਸਰਕਾਰ ਦੇ ਇਹ ਬਿੱਲ ਬਾਰੇ ਆਪਣੀਆਂ ਚਿੰਤਾਵਾਂ ਮੀਟਿੰਗ ਦੌਰਾਨ ਪ੍ਰਗਟ ਕੀਤੀਆਂ ਅਤੇ ਬਹੁਤ ਸਾਰੇ ਅਫੀਸ਼ੀਅਲਸ ਉੱਤੇ ਸ਼ੱਕ ਪ੍ਰਗਟ ਕੀਤਾ। ਉਹਨਾਂ ਆਸ ਪ੍ਰਗਟਾਈ ਹੈ ਕਿ ਸਰਕਾਰ ਉਹਨਾਂ ਦੀ ਗੱਲ ਸੁਣੇਗੀ ਤੇ B C municipality union ਦੇ ਪ੍ਰੈਜ਼ੀਡੈਂਟ ਨੇ ਕਿਹਾ ਕਿ ਸਰਕਾਰ ਉਹਨਾਂ ਦੀਆਂ ਚਿੰਤਾਵਾਂ ਦਾ ਹੱਲ ਨਹੀਂ ਕਰ ਰਹੀ ਹੈ ਜੋ ਅੱਗੇ ਲਿਆਂਦੀਆਂ ਜਾ ਰਹੀਆਂ ਨੇ, ਜਿਨ੍ਹਾਂ ਆਖਿਆ ਕਿ ਮੀਟਿੰਗ ਦੌਰਾਨ ਇੰਨੇ ਸਵਾਲ ਸਨ ਕਿ ਸਮਾਂ ਖਤਮ ਹੋ ਗਿਆ, ਜਿਸ ਦੇ ਬਾਅਦ ਈਮੇਲ ਦੇ ਰਾਹੀਂ ਸਵਾਲ ਭੇਜਣ ਦੇ ਲਈ ਕਿਹਾ ਗਿਆ। ਯੂਨੀਅਨ ਨੇ ਕਿਹਾ ਕਿ ਫਸਟ ਨੇਸ਼ਨਸ ਦੇ ਲੀਡਰਸ ਨਾਲ ਮੀਟਿੰਗ ਵਾਂਗ ਅਸੀਂ ਵੀ ਪ੍ਰੋਵਿੰਸ਼ੀਅਲ ਸਰਕਾਰ ਦੇ ਨਾਲ ਕੰਮ ਕਰਨ ਦੇ ਲਈ ਤਿਆਰ ਹਾਂ, ਪਰ ਮਿਊਨਿਸਪੈਲਿਟੀਜ਼ ਯੂਨੀਅਨ ਆਪਣੇ ਕਿਸੇ ਵੀ ਪ੍ਰੋਜੈਕਟ ਨੂੰ ਰੋਕਣਾ ਨਹੀਂ ਚਾਹੁੰਦੇ ਅਤੇ ਪ੍ਰੋਜੈਕਟ ਪੂਰੇ ਕਰਨ ਦੇ ਲਈ ਤੇਜ਼ੀ ਦੇ ਨਾਲ ਆਲਰੇਡੀ ਕੰਮ ਕੀਤਾ ਜਾ ਰਿਹਾ ਹੈ। ਇਸ ਕਰਕੇ ਪ੍ਰੋਵਿੰਸ਼ੀਅਲ ਸਰਕਾਰ ਨੂੰ ਜ਼ਿਆਦਾ ਸ਼ਕਤੀਆਂ ਦੇਣੀਆਂ ਜਾਇਜ਼ ਦਿਖਾਈ ਨਹੀਂ ਦੇ ਰਹੀਆਂ, ਜਿਨ੍ਹਾਂ ਆਸ ਪ੍ਰਗਟਾਈ ਕਿ ਸਰਕਾਰ ਸਲਾਹ ਮਸ਼ਵਰੇ ਲਈ ਅੱਗੇ ਆਵੇਗੀ। ਦੂਜੇ ਪਾਸੇ ਪ੍ਰੀਮੀਅਰ ਡੇਵਿਡ ਈਬੀ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਬਿੱਲ ਪੰਦਰਾਂ ਨੂੰ ਸਿਕਿਉਰ ਕਰਨ ਦਾ ਸਮਾਂ ਆ ਗਿਆ, ਇਸ ਲਈ VOTING ਹੋਵੇ, ਕਿਉਂਕਿ ਵਿਧਾਨ ਸਭਾ ਦਾ ਸੈਸ਼ਨ ਮਈ ਦੇ ਅੰਤ ਦੇ ਵਿੱਚ ਖਤਮ ਹੋ ਜਾਏਗਾ, ਜਿਸ ਕਾਰਨ ਸਰਕਾਰ VOTING ਚਾਹੁੰਦੀ ਹੈ। ਪਰ ਦੂਜੇ ਪਾਸੇ ਐਨਡੀਪੀ ਨੂੰ ਇਹ ਬਿੱਲ ਪਾਸ ਕਰਵਾਉਣ ਦੇ ਲਈ ਗ੍ਰੀਨ ਜਾਂ B C conservative ਵੱਲੋਂ ਕਿਸੇ ਦੀ ਸਮਰਥਨ ਦੀ ਜ਼ਰੂਰਤ ਹੈ ਤੇ ਗ੍ਰੀਨ ਵੱਲੋਂ ਇਸ ਬਿੱਲ ਦਾ ਸਮਰਥਨ ਕਰਨ ਤੋਂ ਇਨਕਾਰ ਕਰ ਦਿੱਤਾ ਗਿਆ। ਉਹਨਾਂ ਤਰਕ ਦਿੱਤਾ ਹੈ ਕਿ ਐਨਵਾਇਰਮੈਂਟ ਅਸੈਸਮੈਂਟ ਨੂੰ ਬਾਈਪਾਸ ਕਰਨ ਦੇ ਲਈ ਕੈਬਨਿਟ ਸ਼ਕਤੀਆਂ ਇਸ ਬਿੱਲ ਦੇ ਤਹਿਤ ਦਿੱਤੀਆਂ ਜਾਣਗੀਆਂ, ਜਿਸ ਕਾਰਨ ਉਹ ਇਸ ਦਾ ਸਮਰਥਨ ਨਹੀਂ ਕਰਦੇ। ਕੈਨੇਡਾ ਦੇ ਵਿੱਚ ਅਗਲੇ ਮਹੀਨੇ G ਸੱਤ ਸਮਿਟ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੀ ਸ਼ਾਮਲ ਹੋਣਗੇ। ਵਾਈਟ ਹਾਊਸ ਦੀ ਪ੍ਰੈਸ ਸੈਕਟਰੀ ਕੈਰੋਲਿਨ ਲਿਵਿਟ ਨੇ ਅੱਜ ਇੱਕ ਮੀਡੀਆ ਬਰੀਫਿੰਗ ਦੇ ਵਿੱਚ ਇਸ ਦੀ ਪੁਸ਼ਟੀ ਕੀਤੀ ਹੈ, ਜਿਨ੍ਹਾਂ ਸਪਸ਼ਟ ਰੂਪ ਦੇ ਵਿੱਚ ਕਿਹਾ ਕਿ ਪ੍ਰੈਜ਼ੀਡੈਂਟ ਟਰੰਪ ਇਸ G ਸੱਤ ਸਮਿਟ ਦਾ ਹਿੱਸਾ ਹੋਣਗੇ। ਕੈਨੇਡਾ ਨੂੰ ਇਕਵੰਜਵਾਂ ਸੂਬਾ ਬਣਾਉਣ ਦੀਆਂ ਧਮਕੀਆਂ ਵਿਚਕਾਰ ਟਰੰਪ ਦਾ ਇਹ ਪਹਿਲਾ ਦੌਰਾ ਹੋਏਗਾ ਜਦੋਂ ਉਹ G ਸੱਤ ਲੀਡਰਸ ਦੀ ਇਸ ਮੀਟਿੰਗ 'ਚ ਪੰਦਰਾਂ ਤੋਂ ਸਤਾਰਾਂ ਜੂਨ ਨੂੰ ਅਲਬਰਟਾ ਦੇ ਵਿੱਚ ਹਿੱਸਾ ਲੈਣਗੇ। ਛੇ ਮਈ ਨੂੰ ਵਾਈਟ ਹਾਊਸ ਵਿਖੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਤੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀ ਮੀਟਿੰਗ ਦੌਰਾਨ ਉਹਨਾਂ ਜੀ ਸੱਤ ਲਈ ਕੈਨੇਡਾ ਆਉਣ ਦਾ ਸੱਦਾ ਦਿੱਤਾ ਸੀ। ਇਹ ਦੋਵੇਂ ਲੀਡਰਸ ਵਿਚਕਾਰ ਪਹਿਲੀ ਆਹਮੋ ਸਾਹਮਣੇ ਮੁਲਾਕਾਤ ਸੀ ਤੇ ਪ੍ਰਧਾਨ ਮੰਤਰੀ ਨੇ ਕਿਹਾ ਸੀ ਕਿ ਪ੍ਰਮੁੱਖ ਮੁੱਦਿਆਂ ਉੱਤੇ ਚਰਚਾ ਲਈ ਜੀ ਸੱਤ ਸਮਿਟ ਦੌਰਾਨ ਜਦੋਂ ਨਿੱਜੀ ਤੌਰ ਤੇ ਡੋਨਲਡ ਟਰੰਪ ਸ਼ਾਮਲ ਹੋਣਗੇ ਤਾਂ ਉਸ ਸਮੇਂ ਬੈਠਕਾਂ ਕੀਤੀਆਂ ਜਾਣਗੀਆਂ। ਕਾਬਲੇ ਗੌਰ ਹੈ ਕਿ ਜੀ ਸੱਤ ਵਿੱਚ ਮੈਂਬਰ ਮੁਲਕਾਂ ਤੋਂ ਇਲਾਵਾ ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੇਲੈਂਸਕੀ ਤੇ ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਐਂਥਨੀ ਅਲਬਨੀਜ਼ ਵੀ ਸ਼ਾਮਲ ਹੋਣਗੇ ਅਤੇ ਇਸ ਮੌਕੇ ਤੇ ਯੂਕਰੇਨ ਰਸ਼ੀਆ ਵਾਰ ਪ੍ਰਮੁੱਖ ਮੁੱਦਾ ਰਹੇਗਾ। ਇਸ ਤੋਂ ਇਲਾਵਾ ਅਲਬਰਟਾ ਬੈਂਫ ਦੇ ਵਿੱਚ ਜੀ ਸੱਤ ਮੁਲਕਾਂ ਦੇ ਫਾਈਨੈਂਸ ਮਿਨਿਸਟਰਸ ਦੀ ਤਿੰਨ ਦਿਨਾਂ ਮੀਟਿੰਗ ਚੱਲ ਰਹੀ ਹੈ, ਜਿੱਥੇ ਕਿ ਅੱਜ ਆਖਰੀ ਦਿਨ ਕਈ ਅਹਿਮ ਮੁੱਦਿਆਂ ਤੇ ਸਹਿਮਤੀ ਅਤੇ ਬਰੀਫਿੰਗ ਦਿੱਤੀ ਜਾਏਗੀ। ਇਸ ਮੀਟਿੰਗ ਦੇ ਦੌਰਾਨ ਵੀ ਅਮਰੀਕੀ ਟੈਰਿਫਸ ਤੇ ਚਲਦਿਆਂ ਆਰਥਿਕ ਹਾਲਾਤਾਂ, ਦੂਜੇ ਪਾਸੇ ਆਰਟੀਫੀਸ਼ੀਅਲ ਇੰਟੈਲੀਜੈਂਸ ਤੇ ਨਾਲੋਂ ਨਾਲ ਰਸ਼ੀਆ ਯੂਕਰੇਨ ਵਾਰ ਦੇ ਉੱਪਰ ਚਰਚਾ ਕੀਤੀ ਗਈ ਹੈ, ਕਿਉਂਕਿ ਪਿਛਲੇ ਸਮੇਂ ਦੌਰਾਨ ਇਸ ਵਾਰ ਨੂੰ ਲੈ ਕੇ ਅਮਰੀਕਾ ਦਾ ਰੁਖ ਬਦਲਿਆ, ਪਰ ਦੂਜੇ ਪਾਸੇ ਯੂਰਪੀਅਨ ਯੂਨੀਅਨ ਲਗਾਤਾਰ ਯੂਕਰੇਨ ਦਾ ਸਮਰਥਨ ਕਰਨ ਅਤੇ ਹੋਰ ਫੰਡਿੰਗ ਮੁਹੱਈਆ ਕਰਵਾਉਣ ਦੀ ਗੱਲ ਵੀ ਕਰ ਰਹੀ ਹੈ। ਕੈਨੇਡਾ ਦੇ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਜਦੋਂ ਯੂਕਰੇਨ ਦੇ ਵਿੱਚ ਪਹੁੰਚੇ ਸਨ ਤਾਂ ਉਹਨਾਂ ਦੇ ਵੱਲੋਂ ਵੀ ਬਿਲੀਅਨਸ ਡਾਲਰ ਦੀ ਹੋਰ ਸਹਾਇਤਾ ਦੀ ਅਨਾਉਂਸਮੈਂਟ ਕੀਤੀ ਗਈ ਸੀ। ਪਰ ਇਸ ਜੀ ਸੱਤ ਸਮਿਟ ਦੇ ਦੌਰਾਨ ਟੈਰਿਫ ਵਾਰ ਤੇ ਨਾਲੋਂ ਨਾਲ ਇਸ ਯੁੱਧ ਨੂੰ ਲੈ ਕੇ ਕੀ ਹੱਲ ਨਿਕਲਦੇ ਨੇ ਜਾਂ ਕੀ ਸਹਿਮਤੀ ਬਣਦੀ ਹੈ, ਇਸ ਉੱਪਰ ਸਭ ਦੀ ਨਜ਼ਰ ਜ਼ਰੂਰ ਬਣੀ ਹੋਈ ਹੈ। ਮੀਜ਼ਲਸ ਭਾਵ ਕਿ ਖਸਰਾ ਕੈਨੇਡਾ ਦੇ ਵਿੱਚ ਇਸ ਸਮੇਂ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਓਨਟਾਰੀਓ ਦੇ ਵਿੱਚ ਇੱਕ ਸੌ ਤਿਹੱਤਰ ਨਵੇਂ ਕੇਸ ਪਿਛਲੇ ਹਫ਼ਤੇ ਦੇ ਵਿੱਚ ਸਾਹਮਣੇ ਆਏ ਨੇ। ਇੰਨੀ ਵੱਡੀ ਗਿਣਤੀ ਦੇ ਵਿੱਚ ਕੇਸਾਂ ਦਾ ਸਾਹਮਣੇ ਆਉਣਾ ਕਾਫੀ ਚਿੰਤਾਵਾਂ ਹੋਰ ਵਧਾ ਸਕਦਾ ਹੈ ਕਿ ਇੱਕ ਵੱਡੀ ਖਸਰੇ ਦੀ ਆਊਟਬ੍ਰੇਕ ਹੋਈ ਹੈ। ਅਕਤੂਬਰ ਦੋ ਹਜ਼ਾਰ ਚੌਵੀ ਦੇ ਵਿੱਚ ਪਹਿਲੀ ਵਾਰੀ ਮੀਜ਼ਲਸ ਭਾਵ ਕਿ ਖਸਰੇ ਦੇ ਕੇਸ ਕੈਨੇਡਾ ਦੇ ਵਿੱਚ ਸਾਹਮਣੇ ਆਏ ਸਨ ਤੇ ਹੁਣ ਓਨਟਾਰੀਓ ਦੇ ਵਿੱਚ ਇਸ ਦੀ ਗਿਣਤੀ ਸਤਾਰਾਂ ਸੌ ਪਚਾਨਵੇਂ ਤੱਕ ਪਹੁੰਚ ਗਈ ਹੈ ਤੇ ਜ਼ਿਆਦਾਤਰ ਮਾਮਲੇ ਉਹਨਾਂ ਲੋਕਾਂ ਦੇ ਵਿੱਚ ਸਾਹਮਣੇ ਆਏ ਨੇ ਜਿਨ੍ਹਾਂ ਨੇ ਵੈਕਸੀਨ ਨਹੀਂ ਲਗਵਾਈ ਹੋਈ, ਤੇ ਮੰਨਿਆ ਜਾਂਦਾ ਹੈ ਕਿ ਜਿਨ੍ਹਾਂ ਦੇ ਵੱਲੋਂ ਵੈਕਸੀਨ ਦੀਆਂ ਦੋ ਡੋਜ਼ ਲਗਵਾ ਲਈਆਂ ਜਾਂਦੀਆਂ ਨੇ ਤਾਂ ਉਹਨਾਂ ਦੇ ਵਿੱਚ ਸਤਾਨਵੇਂ ਤੋਂ ਅਠਾਨਵੇਂ ਪਰਸੈਂਟ ਚਾਂਸ ਘੱਟ ਜਾਂਦੇ ਨੇ ਕਿ ਉਹ ਮੀਜ਼ਲ ਦਾ ਸ਼ਿਕਾਰ ਹੋਣਗੇ, ਕਿਉਂਕਿ ਇਸ ਦੇ ਦਾ ਕੋਈ ਇਲਾਜ ਨਹੀਂ ਹੈ ਪਰ ਪ੍ਰੀਵੈਂਸ਼ਨ ਜ਼ਰੂਰ ਹੈ। ਦੂਜੇ ਪਾਸੇ ਅਲਬਰਟਾ ਦੀ ਗੱਲ ਕਰੀਏ ਤਾਂ ਅਲਬਰਟਾ ਦੇ ਵਿੱਚ ਵੀ ਖਸਰੇ ਦੇ ਉੱਨੀ ਹੋਰ ਮਾਮਲੇ ਸਾਹਮਣੇ ਆਏ ਨੇ, ਜਿਸ ਦੇ ਬਾਅਦ ਪ੍ਰੋਵਿੰਸ ਦੇ ਵਿੱਚ ਮੀਜ਼ਲਸ ਪ੍ਰਭਾਵਿਤ ਪੇਸ਼ੈਂਟਸ ਦੀ ਗਿਣਤੀ ਪੰਜ ਸੌ ਤੋਂ ਪਾਰ ਹੋ ਚੁੱਕੀ ਹੈ। ਮਾਰਚ ਮਹੀਨੇ ਤੋਂ ਸ਼ੁਰੂ ਹੋਈ ਇਸ ਬਿਮਾਰੀ ਨੇ ਸਭ ਤੋਂ ਵੱਧ ਛੋਟੀ ਉਮਰ ਦੇ ਬੱਚਿਆਂ ਨੂੰ ਪ੍ਰੋਵਿੰਸ ਦੇ ਵਿੱਚ ਆਪਣਾ ਸ਼ਿਕਾਰ ਬਣਾਇਆ। ਸਾਊਥਰਨ ਅਲਬਰਟਾ 'ਚ ਸੱਤਰ ਫੀਸਦੀ ਮਾਮਲੇ ਸਾਹਮਣੇ ਆਏ ਨੇ। ਗਵਰਨਮੈਂਟ ਡਾਟਾ ਦੇ ਅਨੁਸਾਰ ਇੱਕ ਸੌ ਸਤਵੰਜਾ ਮਰੀਜ਼ ਪੰਜ ਸਾਲ ਤੋਂ ਛੋਟੀ ਉਮਰ ਦੇ ਬੱਚੇ ਨੇ, ਇਸ ਕਾਰਨ ਪੈਂਤੀ ਮਰੀਜ਼ ਹਸਪੀਟਲ ਦੇ ਵਿੱਚ ਭਰਤੀ ਨੇ। ਜੇਕਰ ਖਸਰੇ ਭਾਵ ਕਿ ਮੀਜ਼ਲਸ ਦੇ ਸਿੰਪਟਮਸ ਦੀ, ਲੱਛਣਾਂ ਦੀ ਗੱਲ ਕੀਤੀ ਜਾਵੇ ਤਾਂ ਖੰਘ, ਬੁਖਾਰ, ਅੱਖਾਂ ਦਾ ਲਾਲ ਹੋਣਾ ਤੇ ਸਰੀਰ ਤੇ ਦਾਣੇ ਹੋਣਾ ਸ਼ਾਮਲ ਨੇ। ਡਾਕਟਰਸ ਦਾ ਕਹਿਣਾ ਹੈ ਕਿ ਜੇਕਰ ਮਾਮਲੇ ਇੱਕ ਹਜ਼ਾਰ ਤੋਂ ਪਾਰ ਹੁੰਦੇ ਨੇ ਤਾਂ ਇਸ ਕਾਰਨ ਰੋਜ਼ਾਨਾ ਇੱਕ ਤੋਂ ਤਿੰਨ ਵਿਅਕਤੀਆਂ ਦੀ ਮੌਤ ਵੀ ਹੋ ਸਕਦੀ ਹੈ। ਇਹ ਹਵਾ ਨਾਲ ਫੈਲਦਾ ਹੈ, ਜਿਸ ਕਾਰਨ ਇੱਕ ਮਰੀਜ਼ ਦੇ ਕਮਰੇ ਵਿੱਚ ਕਰੀਬ ਦੋ ਘੰਟਿਆਂ ਤੱਕ ਇਸ ਦੇ ਵਾਇਰਸ ਦੇ ਕਣ ਰਹਿੰਦੇ ਨੇ। ਇਸ ਲਈ ਲੋਕਾਂ ਨੂੰ ਵਧੇਰੇ ਧਿਆਨ ਰੱਖਣ ਦੀ ਅਪੀਲ ਕੀਤੀ ਗਈ ਹੈ ਤੇ ਨਾਲੋਂ ਨਾਲ ਇਹ ਵੀ ਆਖਿਆ ਜਾ ਰਿਹਾ ਕਿ ਜਿਨ੍ਹਾਂ ਲੋਕਾਂ ਨੇ ਖਸਰੇ ਨੂੰ ਰੋਕਣ ਦੇ ਲਈ ਵੈਕਸੀਨੇਸ਼ਨ ਨਹੀਂ ਲਗਵਾਈ ਹੈ, ਉਹਨਾਂ ਨੂੰ ਜਲਦੀ ਤੋਂ ਜਲਦੀ ਟੀਕੇ ਲਗਵਾਉਣੇ ਚਾਹੀਦੇ ਨੇ ਤਾਂ ਜੋ ਇਸ ਬਿਮਾਰੀ ਨੂੰ ਹੋਰ ਫੈਲਣ ਤੋਂ ਰੋਕਿਆ ਜਾ ਸਕੇ। ਬੇਸ਼ੱਕ ਨਾਰਥ ਅਮਰੀਕਾ ਦੇ ਵਿੱਚ ਮੀਜ਼ਲਸ ਦੇ ਕੇਸ ਪੂਰੀ ਤਰ੍ਹਾਂ ਖਤਮ ਹੋ ਗਏ ਸਨ, ਪਰ ਹੁਣ ਦੁਬਾਰਾ ਤੋਂ ਇਸ ਦੇ ਮਾਮਲੇ ਚਿੰਤਾ ਦਾ ਵਿਸ਼ਾ ਕੈਨੇਡਾ ਅਮਰੀਕਾ ਦੇ ਵਿੱਚ ਬਣੇ ਹੋਏ ਨੇ। ਗੁਰੂ ਨਾਨਕ ਜਹਾਜ਼ ਕਾਮਾਗਾਟਾ ਮਾਰੂ ਨੂੰ ਯਾਦ ਕਰਨ ਦੇ ਲਈ ਇੱਕ ਸਮਾਗਮ ਇਸ ਵੀਕਐਂਡ ਦੇ ਉੱਪਰ ਵੈਨਕੂਵਰ ਕਾਮਾਗਾਟਾ ਮਾਰੂ ਮੈਮੋਰੀਅਲ ਵਿਖੇ ਹੋਣ ਜਾ ਰਿਹਾ ਹੈ। ਇਸ ਸੰਬੰਧੀ ਡਾਕਟਰ ਧਾਲੀਵਾਲ ਹੋਰਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ।
ਗੁਰੂ ਨਾਨਕ ਜਹਾਜ਼ ਦੀ ਇੱਕ ਸੌ ਗਿਆਰ੍ਹਵੀਂ ਵਰ੍ਹੇਗੰਢ ਤੇ ਵੈਨਕੂਵਰ 'ਚ ਕੋਰਡੋਬਾ ਸਟਰੀਟ ਤੇ ਜਿੱਥੇ ਗੁਰੂ ਨਾਨਕ ਜਹਾਜ਼ ਮੈਮੋਰੀਅਲ ਬਣਿਆ ਹੋਇਆ, ਉੱਥੇ ਗੁਰੂ ਨਾਨਕ ਜਹਾਜ਼ ਹੈਰੀਟੇਜ ਸੁਸਾਇਟੀ ਵੱਲੋਂ ਹਰ ਸਾਲ ਵਾਂਗ ਇਸ ਵਰ੍ਹੇ ਵੀ ਇਕੱਤਰਤਾ ਕੀਤੀ ਜਾ ਰਹੀ ਹੈ ਇੱਕ ਸੌ ਗਿਆਰ੍ਹਵੇਂ ਵਰ੍ਹੇ ਤੇ, ਦਿਨ ਐਤਵਾਰ ਦੁਪਹਿਰ ਨੂੰ ਦੋ ਵਜੇ ਤੇਈ ਮਈ ਨੂੰ। ਦਰਅਸਲ ਇਸ ਮੌਕੇ ਤੇ ਜੋ ਇਤਿਹਾਸ ਦੇ ਪੰਨੇ ਹਨ ਉਹ ਸਾਂਝੇ ਕੀਤੇ ਜਾਣਗੇ, ਇਸ ਦੇ ਨਾਲ ਕੁਝ ਮੋਸ਼ਨ ਵੀ ਸਾਂਝੇ ਕੀਤੇ ਜਾਣਗੇ। ਜਿਹੜੀਆਂ ਕੁਝ ਮੰਗਾਂ ਨੇ ਕਿ ਪਹਿਲੀ ਗੱਲ ਤਾਂ ਇਹ ਹੈ ਕਿ ਗੁਰੂ ਨਾਨਕ ਜਹਾਜ਼ ਦਾ ਜੋ ਇਤਿਹਾਸ ਹੈ ਉਸ ਨੂੰ ਅਸੀਂ ਜ਼ਰੂਰ ਸਾਂਝਾ ਕਰੀਏ ਤੇ ਉਸ ਦੇ ਸਹੀ ਸਪਿਰਿਟ ਤੇ ਅਸਲੀ ਤੱਥ ਜਿਹੜੇ ਆ ਉਹ ਵੀ ਸਾਂਝੇ ਕਰੀਏ। ਜਿਵੇਂ ਕਿ ਪੋਸਟਰ ਦੇ ਵਿੱਚ ਨਜ਼ਰ ਆ ਰਿਹਾ ਹੈ, ਇਸ ਮੌਕੇ ਤੇ ਉਸ ਜਹਾਜ਼ ਦੇ ਵਿੱਚ ਜਿਸ ਤਰ੍ਹਾਂ ਕਿ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਸੁਸ਼ੋਭਿਤ ਸਨ, ਦੋ ਮਹੀਨੇ ਸਮੁੰਦਰ ਦੇ ਇਸੇ ਕੰਢੇ ਤੇ ਇਹ ਦਰਿਆ 'ਚ ਸਮੁੰਦਰ 'ਚ ਜਹਾਜ਼ ਖੜ੍ਹਾ ਰਿਹਾ ਤੇ ਗੁਰੂ ਸਾਹਿਬ ਪ੍ਰਕਾਸ਼ਮਾਨ ਸਨ ਖੁੱਲ੍ਹੇ ਅੰਬਰਾਂ ਹੇਠ ਸਮੁੰਦਰ ਵਿੱਚ। ਇੱਕ ਤਰ੍ਹਾਂ ਦਾ ਪਹਿਲਾ ਇਤਿਹਾਸ ਦਾ ਇੱਕ ਗੁਰਦੁਆਰਾ ਵੀ ਸੀ। ਉਸ ਤੋਂ ਬਾਅਦ ਇਸ ਜਹਾਜ਼ ਦੇ ਮੁਸਾਫਰਾਂ ਨੂੰ ਜਿਵੇਂ ਧੱਕੇ ਨਾਲ ਦੋ ਮਹੀਨੇ ਤੋਂ ਬਾਅਦ ਮੋੜਿਆ ਗਿਆ, ਬਜਬਜ ਘਾਟ ਤੇ ਉਨੱਤੀ ਸਤੰਬਰ ਉੱਨੀ ਸੌ ਚੌਦਾਂ ਨੂੰ ਜੋ ਸ਼ਹੀਦੀ ਸਾਕਾ ਹੋਇਆ, ਉਹ ਵੀ ਇੱਕ ਇਸ ਤਰ੍ਹਾਂ ਦੇ ਇਤਿਹਾਸਕ ਬਿਰਤਾਂਤ ਦਾ ਹੀ ਹਿੱਸਾ ਹੈ ਕਿ ਗ੍ਰਿਫਤਾਰ ਕਰਕੇ ਸਮੂਹ ਨੂੰ ਜੇਲ੍ਹ ਪੰਜਾਬ ਭੇਜਿਆ ਜਾ ਰਿਹਾ ਸੀ, ਪਰ ਉਸ ਮੌਕੇ ਤੇ ਇਹਨਾਂ ਸਿੱਖਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਵਜੋਂ ਉਸ ਸਮੇਂ ਬਕਾਇਦਾ ਤੌਰ ਤੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਕਰਨ ਦੇ ਵਾਸਤੇ ਜਿਹੜਾ ਫੈਸਲਾ ਕੀਤਾ, ਜਦੋਂ ਗੋਲੀਆਂ ਚਲਾਈਆਂ ਗਈਆਂ ਤੇ ਉੱਨੀ ਮੁਸਾਫਰ ਸ਼ਹੀਦ ਹੋਏ। ਸੋ ਪੱਚੀ ਮਈ ਦਿਨ ਐਤਵਾਰ ਨੂੰ ਇਸੇ ਮੌਕੇ ਤੇ ਇੱਕ ਹੋਰ ਵੀ ਮੋਸ਼ਨ ਲਿਆਂਦਾ ਜਾਏਗਾ। ਉਹ ਇਹ ਹੈ ਕਿ ਸ਼ਹੀਦ ਭਾਈ ਮੇਵਾ ਸਿੰਘ ਲੋਪੋਕੇ, ਜਿਨ੍ਹਾਂ ਦੀ ਕੈਨੇਡਾ ਦੇ ਇਤਿਹਾਸ ਵਿੱਚ ਬੜੀ ਵੱਡੀ ਮਹੱਤਤਾ ਹੈ, ਕੁੱਲ ਮਿਲਾ ਕੇ ਵੀ ਜਿਹੜੇ ਨਸਲਵਾਦ ਦੇ ਖਿਲਾਫ ਲੜੇ ਅਤੇ ਜਿਨ੍ਹਾਂ ਨੇ ਹੌਪਕਿੰਸਨ ਨੂੰ ਸੋਧਿਆ, ਉਹਨਾਂ ਦੇ ਨਾਮ ਤੇ ਜਿਸ ਜਗ੍ਹਾ ਤੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਜੋ ਜੇਲ੍ਹ ਸੀ, ਉਸ ਥਾਂ ਤੇ ਜਾਂ ਤਾਂ ਸਕੂਲ ਦਾ ਨਾਮ ਜੋ ਉੱਥੇ ਸਥਾਪਿਤ ਹੈ ਜਾਂ ਫਿਰ ਕੋਈ ਹੋਰ ਅਦਾਰੇ ਦਾ ਨਾਮ ਉਹਨਾਂ ਦੇ ਨਾਮ ਤੇ ਹੋਵੇ। ਉਹਨਾਂ ਦਾ ਜਿਹੜਾ ਰੈਕੋਰਡ ਆ ਉਹ ਸੁਧਾਰਿਆ ਜਾਵੇ, ਕ੍ਰਿਮੀਨਲ ਰੈਕੋਰਡ ਅਜੇ ਵੀ ਹੈ, ਇਹ ਵੀ ਸਾਡੀ ਮੰਗ ਹੋਏਗੀ। ਗੁਰੂ ਨਾਨਕ ਜਹਾਜ਼ ਦੇ ਮੁਤੱਲਕ ਇੱਕ ਮੰਗ ਇਹ ਵੀ ਹੈ ਕਿ ਜੋ ਅਸੀਂ ਥਾਂ ਥਾਂ ਤੇ ਨਿੱਕੇ ਨਿੱਕੇ ਪਲੈਕਾਂ ਜਗ੍ਹਾ ਜਗ੍ਹਾ ਤੇ ਕੋਈ ਸਥਾਨ ਬਣਾ ਰਹੇ ਹਾਂ ਹਰ ਮੋੜ ਗਲੀ ਮੁਹੱਲੇ 'ਚ, ਉਹਦੇ ਥਾਂ ਤੇ ਕੋਈ ਚੰਗੇ ਪੱਧਰ ਤੇ ਵਿੱਦਿਅਕ ਪਸਾਰ ਹੋਵੇ, ਨਾ ਕਿ ਇਹੋ ਜਿਹੀਆਂ ਜਿਹੜੀਆਂ ਇੱਕ ਆਮ ਟੈਕਸ ਪੇਅਰ ਦੇ ਮਨੀ ਦੇ ਨਾਲ ਚੀਜ਼ਾਂ ਬਣਾਈਆਂ ਜਾਣ। ਤੇ ਅਪੋਲੋਜੀ ਜਿਹੜੀ ਫੈਡਰਲ ਹੈ ਉਸ ਨੂੰ ਵੀ ਤੱਥਾਂ ਦੇ ਅਨੁਸਾਰ ਇਹ ਰੱਖਿਆ ਜਾਏ ਕਿ ਗੁਰੂ ਨਾਨਕ ਜਹਾਜ਼ ਦੇ ਮੁਸਾਫਰਾਂ ਤੋਂ ਮਾਫੀ ਹੈ, ਨਾ ਕਿ ਕਾਮਾਗਾਟਾ ਮਾਰੂ ਦੇ, ਕਿਉਂਕਿ ਕਾਮਾਗਾਟਾ ਮਾਰੂ ਸਟੀਮਸ਼ਿਪ ਕੰਪਨੀ ਸੀ, ਜਿਸ ਕੰਪਨੀ ਦਾ ਜਹਾਜ਼ ਗੁਰੂ ਨਾਨਕ ਸਟੀਮਸ਼ਿਪ ਕੰਪਨੀ ਨੇ ਛਿਆਹਠ ਹਜ਼ਾਰ ਡਾਲਰ ਤੇ ਛੇ ਮਹੀਨੇ ਦੇ ਲਈ ਚਾਰਟਰ ਕੀਤਾ ਸੀ। ਤੇ ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਕਰਦਿਆਂ ਹੋਇਆਂ ਸਿੱਖ ਸੰਗਤਾਂ ਨੇ ਇਹ ਜਹਾਜ਼ ਦਾ ਨਾਂ ਗੁਰੂ ਨਾਨਕ ਜਹਾਜ਼ ਰੱਖਿਆ, ਜਿਸ ਦੀ ਪ੍ਰਮਾਣਿਕਤਾ ਹੈ ਇਹ ਜੋ ਤਸਵੀਰ ਹੈ ਕਿਤਾਬ ਦੇ ਵਿੱਚ ਬਾਬਾ ਗੁਰਦਿੱਤ ਸਿੰਘ ਹੋਰਾਂ ਦੀ ਆਪਣੀ ਆਟੋਬਾਇਓਗ੍ਰਾਫੀ, ਇਹ ਉਹਨਾਂ ਨੇ ਸਵੈ ਜੀਵਨੀ 'ਚ ਸਾਰਾ ਲਿਖਿਆ ਹੈ। ਸੋ ਅਸੀਂ ਇਹ ਵੀ ਮੰਗ ਕਰਦੇ ਹਾਂ ਤੇ ਇਸ ਦਾ ਜਿਹੜਾ ਨਾਮਕਰਨ ਸਹੀ ਹੋਵੇ ਤੇ ਅਪੋਲੋਜੀ ਦੇ ਵਿੱਚ ਸੁਧਾਰ ਵੀ ਹੋਵੇ। ਅਸੀਂ ਧੰਨਵਾਦੀ ਹਾਂ ਵੈਨਕੂਵਰ ਸਿਟੀ ਕੌਂਸਲ ਦੇ, ਜਿਨ੍ਹਾਂ ਨੇ ਆਪਣੇ ਇੱਕ ਸੌ ਗਿਆਰ੍ਹਵੇਂ ਵਰ੍ਹੇ ਤੇ ਪ੍ਰੋਕਲੇਮੇਸ਼ਨ ਜਾਰੀ ਕਰਕੇ ਪ੍ਰਾਇਮਰੀ ਨਾਮ ਜਿਹੜਾ ਹੈ ਇਸ ਦਾ ਗੁਰੂ ਨਾਨਕ ਜਹਾਜ਼ ਰੱਖਿਆ। ਉਹ ਸਾਰੀਆਂ ਘਟਨਾਵਾਂ ਜਿਹੜੀਆਂ ਨਸਲਵਾਦ ਨੂੰ ਚੁਣੌਤੀ ਵਾਲੀਆਂ ਨੇ, ਉਸ ਥਾਂ ਤੇ ਪਹੁੰਚ ਕੇ, ਜਿਸ ਥਾਂ ਤੇ ਜਿਸ ਹਵਾ 'ਚ ਫਿਜ਼ਾ 'ਚ ਸਾਨੂੰ ਮਹਿਸੂਸ ਹੁੰਦਾ ਕਿ ਜ਼ਬਰ ਜ਼ੁਲਮ ਹੋਇਆ ਸੀ, ਉੱਥੇ ਅਸੀਂ ਇਹ ਪ੍ਰੋਗਰਾਮ ਕਰ ਰਹੇ ਹਾਂ ਤੇ ਸਾਰੇ ਸਾਂਝੇ ਤੌਰ ਤੇ ਆਉਣ, ਇਸ ਮੌਕੇ ਤੇ ਸ਼ਾਮਲ ਹੋਣ। ਪ੍ਰੋਕਲੇਮੇਸ਼ਨ, ਮੋਸ਼ਨ, ਗੱਤਕਾ, ਢਾਡੀ ਵਾਰਾਂ, ਵਿਚਾਰਾਂ, ਡਿਸਕਸ਼ਨ ਸਭ ਕੁਝ ਹੋਏਗਾ। ਲਿਟਰੇਚਰ ਵੰਡਿਆ ਜਾਏਗਾ। ਪੱਚੀ ਮਈ ਦੇ ਐਤਵਾਰ ਨੂੰ ਬਰਾਡ ਇਨਲੈਟ ਤੇ ਗਿਆਰਾਂ ਸੌ ਛਿਆਹਠ ਕੋਰਡੋਬਾ ਸਟਰੀਟ ਤੇ ਗੁਰੂ ਨਾਨਕ ਜਹਾਜ਼ ਮੈਮੋਰੀਅਲ ਵਾਲੇ ਥਾਂ ਤੇ ਦੁਪਹਿਰ ਨੂੰ ਦੋ ਵਜੇ ਆਪ ਸਾਰਿਆਂ ਨੂੰ ਮਿਲਦੇ ਹਾਂ। ਚੈਨਲ ਪੰਜਾਬੀ ਗਲੋਬਲ ਪੰਜਾਬ ਵਿਸ਼ੇਸ਼ ਕਰਕੇ ਇਸ ਕਵਰੇਜ ਲਈ ਧੰਨਵਾਦ ਹੈ।
ਕੈਨੇਡਾ ਦੀਆਂ ਫੈਡਰਲ EMPLOYEES ਦੇ ਨਾਲ ਸੰਬੰਧਿਤ ਯੂਨੀਅਨਸ ਦੇ ਲੀਡਰਸ ਦੇ ਵੱਲੋਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਅਤੇ ਟ੍ਰੈਜਰੀ ਬੋਰਡ ਦੇ ਪ੍ਰੈਜ਼ੀਡੈਂਟ ਨੂੰ ਅਪੀਲ ਕੀਤੀ ਗਈ ਹੈ ਕਿ ਵਰਕਰਜ਼ ਯੂਨੀਅਨਸ ਅਤੇ ਮੈਨੇਜਮੈਂਟ ਦੇ ਦਰਮਿਆਨ ਪਿਛਲੇ ਸਮੇਂ ਦੌਰਾਨ ਜੋ ਟਕਰਾਅ ਜਾਂ ਵਖਰੇਵੇਂ ਸਾਹਮਣੇ ਆਏ ਨੇ, ਉਹਨਾਂ ਨੂੰ ਘੱਟ ਕਰਨ ਦੇ ਲਈ ਕਦਮ ਚੁੱਕੇ ਜਾਣ। ਇਸ ਤੋਂ ਇਲਾਵਾ ਉਹਨਾਂ ਇਹ ਵੀ ਮੰਗ ਕੀਤੀ ਹੈ ਕਿ ਫੈਡਰਲ ਮੁਲਾਜ਼ਮਾਂ ਦੇ ਵਿਸ਼ਵਾਸ ਬਹਾਲੀ ਦੇ ਲਈ ਵੀ ਸਰਕਾਰ ਵੱਲੋਂ ਕਦਮ ਚੁੱਕੇ ਜਾਣ। ਗੱਲ ਫੈਡਰਲ ਸਰਕਾਰ ਦੀ ਕਰੀਏ ਤਾਂ ਪਿਛਲੇ ਸਮੇਂ ਦੌਰਾਨ ਫੈਡਰਲ ਸਰਕਾਰ ਦੇ ਨਾਲ ਸੰਬੰਧਿਤ EMPLOYEES ਦੀਆਂ ਯੂਨੀਅਨਸ ਦੇ ਵੱਲੋਂ ਵੀ ਸਮੇਂ-ਸਮੇਂ ਤੇ ਨਾਰਾਜ਼ਗੀ ਜ਼ਾਹਰ ਕੀਤੀ ਗਈ ਹੈ। ਪਿਛਲੀ ਪ੍ਰਧਾਨ ਮੰਤਰੀ ਜਸਟਨ ਟਰੂਡੋ ਹੋਰਾਂ ਦੀ ਅਗਵਾਈ ਵਾਲੀ ਸਰਕਾਰ ਦੇ ਵੱਲੋਂ ਜਿਸ ਸੰਬੰਧੀ ਆਫਿਸ 'ਚ ਆ ਕੇ ਕੰਮ ਕਰਨ ਸੰਬੰਧੀ ਫੈਸਲੇ ਲਏ ਗਏ ਅਤੇ ਕੁਝ ਹੋਰ ਤਕਰਾਰਾਂ ਦੇ ਚਲਦਿਆਂ ਵੀ ਇਹ ਸਭ ਕੁਝ ਨਜ਼ਰ ਆਇਆ। ਕੈਨੇਡਾ ਦੀਆਂ ਸਭ ਤੋਂ ਵੱਡੀਆਂ ਫੈਡਰਲ ਯੂਨੀਅਨਾਂ ਦੇ ਵਿੱਚੋਂ ਇੱਕ ਦੇ ਪ੍ਰੈਜ਼ੀਡੈਂਟ ਦਾ ਕਹਿਣਾ ਹੈ ਕਿ ਫੈਡਰਲ ਸਰਕਾਰ ਨੂੰ ਪਬਲਿਕ ਸਰਵੈਂਟਸ ਅਤੇ ਮੈਨੇਜਮੈਂਟ ਵਿਚਕਾਰ ਸਬੰਧਾਂ ਨੂੰ ਸੁਧਾਰਨ ਉੱਪਰ ਧਿਆਨ ਕੇਂਦਰਿਤ ਕਰਨ ਦੀ ਲੋੜ ਹੈ। Canadian Association of Professional Employees ਦੇ ਪ੍ਰੈਜ਼ੀਡੈਂਟ ਨੈਥਨ ਪੀਅਰ ਨੇ ਕਿਹਾ ਕਿ ਇਹ ਇੱਕ ਡੈਲੀਕੇਟ ਮੂਵਮੈਂਟ ਹੈ ਅਤੇ ਟ੍ਰੈਜ਼ਰੀ ਬੋਰਡ ਦੇ ਪ੍ਰੈਜ਼ੀਡੈਂਟ ਨੂੰ ਇਹ ਚਾਹੀਦਾ ਹੈ ਕਿ ਇਸ ਮੁਸ਼ਕਲ ਦੇ ਸਮੇਂ ਦੇ ਵਿੱਚ ਇਸ ਪਾਸੇ ਵੱਲ ਕਦਮ ਵਧਾਏ ਜਾਣ ਕਿ ਰਿਸ਼ਤੇ ਸਾਜ਼ਗਾਰ ਹੋਣ। ਪੀਅਰ ਨੇ ਕਿਹਾ ਕਿ ਟਰੂਡੋ ਸਰਕਾਰ ਨੇ ਕਈ ਅਜਿਹੇ ਫੈਸਲੇ ਲਏ ਜਿਨ੍ਹਾਂ ਨੇ ਵਰਕਰਸ ਵਿੱਚ ਟਰਸਟ ਨੂੰ ਘਟਾ ਦਿੱਤਾ, ਜਿਸ ਵਿੱਚ ਇੱਕ ਵਿਵਾਦ ਵਾਲਾ ਆਫਿਸ ਰੋਲ ਆਊਟ ਵੀ ਸ਼ਾਮਲ ਸੀ, ਜੋ ਕਿ ਕਰਮਚਾਰੀਆਂ ਨੂੰ ਦਫ਼ਤਰਾਂ ਦੇ ਵਿੱਚ ਆ ਕੇ ਕੰਮ ਕਰਨ ਦੇ ਨਿਰਦੇਸ਼ ਦਿੰਦਾ ਸੀ। ਉਹਨਾਂ ਕਿਹਾ ਕਿ ਪਿਛਲੀ ਸਰਕਾਰ ਵੱਲੋਂ ਪਬਲਿਕ ਸੈਕਟਰ ਦੇ ਵਰਕਰਾਂ ਨੂੰ ਆਫਿਸ ਦੇ ਵਿੱਚ ਜਦੋਂ ਬੁਲਾਇਆ ਗਿਆ ਤਾਂ ਇਸ ਸਮੇਂ ਉਹਨਾਂ ਦਾ ਕੋਈ ਸਲਾਹ ਮਸ਼ਵਰਾ ਨਹੀਂ ਲਿਆ ਗਿਆ, ਜਿਸ ਕਾਰਨ ਬਹੁਤ ਸਾਰੀਆਂ ਯੂਨੀਅਨਸ ਅਤੇ ਪਬਲਿਕ ਸਰਵਿਸ ਦੇ ਵਿੱਚ ਕੰਮ ਕਰਦੇ ਵਰਕਰਸ ਇਸ ਤੋਂ ਨਾਰਾਜ਼ ਸਨ ਤੇ ਬਹੁਤ ਸਾਰੀਆਂ ਯੂਨੀਅਨਸ ਦੇ ਵੱਲੋਂ ਇਸ ਸੰਬੰਧੀ ਵਿਰੋਧ ਰੈਲੀਆਂ ਕਰਕੇ ਵੀ ਦਰਜ ਕਰਵਾਇਆ ਗਿਆ ਸੀ। ਪੀਅਰ ਨੇ ਕਿਹਾ ਕਿ ਉਹ ਇਹ ਦੇਖਣਾ ਚਾਹੁੰਦੇ ਨੇ ਕਿ ਸਰਕਾਰ ਕਿਸੇ ਵੀ ਵਰਕਰ ਨੂੰ ਰਿਮੋਟ ਤੇ ਕੰਮ ਕਰਨ ਦੇ ਅਧਿਕਾਰ ਦੇਵੇ, ਭਾਵ ਕਿ ਉਹ ਘਰ ਤੋਂ ਕੰਮ ਕਰ ਸਕਣ। ਤੇ ਉਹਨਾਂ ਇਹ ਵੀ ਕਿਹਾ ਕਿ ਕੈਨੇਡਾ ਰੈਵਨਿਊ ਏਜੰਸੀ ਅਤੇ Immigration Refugee and Citizenship Canada ਅਤੇ ਬਾਕੀ ਡਿਪਾਰਟਮੈਂਟਸ ਦੇ ਵਿੱਚ ਤੇ ਏਜੰਸੀਜ਼ ਦੇ ਵਿੱਚ ਪਿਛਲੇ ਸਾਲ ਸਰਕਾਰ ਦੇ ਵੱਲੋਂ ਜੋ ਸਟਾਫ ਦੇ ਵਿੱਚ ਕਟੌਤੀ ਕੀਤੀ ਗਈ ਹੈ, ਉਸ ਤੋਂ ਬਾਅਦ ਵੀ ਵਰਕਰਸ ਦੇ ਵਿੱਚ ਬੇਚੈਨੀ ਅਤੇ ਅਸਥਿਰਤਾ ਦੀ ਭਾਵਨਾ ਬਣੀ ਹੋਈ ਹੈ, ਜਿਸ ਨੂੰ ਠੀਕ ਕਰਨ ਦੇ ਲਈ ਕਦਮ ਚੁੱਕਣ ਦੀ ਜ਼ਰੂਰਤ ਹੈ। ਉਹਨਾਂ ਆਸ ਪ੍ਰਗਟਾਈ ਕਿ ਮੌਜੂਦਾ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਅਗਵਾਈ ਵਾਲੀ ਸਰਕਾਰ ਵਰਕਰਸ ਦੇ ਵਿੱਚ ਵਿਸ਼ਵਾਸ ਪੈਦਾ ਕਰਨ, ਮੈਨੇਜਮੈਂਟ ਅਤੇ ਯੂਨੀਅਨਸ ਦੇ ਦਰਮਿਆਨ ਰਿਸ਼ਤੇ ਸਹੀ ਹੋਣ ਤੇ ਵਰਕਰਸ ਦੇ ਲਈ ਸੁਖਾਵਾਂ ਤੇ ਸਥਿਰ ਮਾਹੌਲ ਹੋਵੇ, ਇਸ ਪਾਸੇ ਵੱਲ ਕਦਮ ਅੱਗੇ ਵਧਾਏਗੀ। ਹੁਣ ਦੇਖਦੇ ਹਾਂ ਐਡਮਿੰਟਨ ਤੋਂ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਇੱਕ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਹਾਜ਼ਰ ਹੋ ਰਿਹਾ। ਖਬਰ ਦਰਅਸਲ ਇਹ ਆ ਰਹੀ ਹੈ ਜੀ ਕੈਲਗਰੀ ਸ਼ਹਿਰ ਤੋਂ। ਉੱਥੇ ਇੱਕ ਸਰਕਾਰੀ ਵਕੀਲ ਨੇ ਕੋਰਟ ਨੂੰ ਕਿਹਾ ਕਿ ਇੱਕ ਜੋੜਾ ਜਿਨ੍ਹਾਂ ਨੇ ਆਪਣਾ ਇੱਕ ਬੱਚਾ ਜਿਹਨੂੰ ਤੱਤਾ ਪਾਣੀ ਉੱਤੇ ਉਹਦੇ ਸਿੱਟਿਆ, ਉਹਨੂੰ ਬਹੁਤ ਦੁਖੀ ਕੀਤਾ ਔਰ ਈਵਨ ਭੁੱਖਾ ਰੱਖਣ ਤੋਂ ਬਾਅਦ ਉਹਦੀ ਮੌਤ ਹੋ ਜਾਂਦੀ ਹੈ। ਉਹਦੇ ਲਈ ਉਹ ਕਹਿੰਦੇ ਵੀ ਉਹਨਾਂ ਨੂੰ ਜਿਹੜੀ ਸਜ਼ਾ ਹੈ ਨਾ, ਉਹ ਅੱਠ ਸਾਲ ਜੇਲ੍ਹ ਦੀ ਸਜ਼ਾ ਹੋਣੀ ਚਾਹੀਦੀ ਆ। ਇਹ ਸਰਕਾਰੀ ਵਕੀਲ ਨੇ ਮੰਗ ਕੀਤੀ ਹੈ। ਕਹਾਣੀ ਇਸ ਤਰ੍ਹਾਂ ਹੋਈ ਹੈ ਜੀ, ਸੋਨੀਆ ਪਾਸਕੁਆ ਤੇ ਮਾਈਕਲ ਸੈਨਕਲੇਅਰ, ਉਹਨਾਂ ਦੋਨਾਂ ਨੇ ਆਪਣਾ ਕਸੂਰ ਜਿਹੜਾ ਜੀ ਮੰਨ ਲਿਆ ਮੈਨ ਸਲਾਟਰ ਉਸ ਬੱਚੇ ਦੀ ਮੌਤ ਲਈ, ਜਿਹਦਾ ਨਾਂ ਗੇਬਰੀਅਲ ਸੈਨਕਲੇਅਰ ਪੈਸਕੋਆ ਸੀਗਾ। ਉਹ ਅਠਾਰਾਂ ਮਹੀਨਿਆਂ ਦਾ ਸੀਗਾ, ਵੀਹ ਸੌ ਇੱਕੀ ਦੀ ਗੱਲ ਆ ਇਹ। ਤੇ ਉਹਦੀ ਮੌਤ ਜਿਹੜੀ ਆ ਇਨਫੈਕਸ਼ਨ ਤੇ ਹੈੱਡ ਟਰੋਮਾ ਦੇ ਨਾਲ ਹੋਈ ਆ ਔਰ ਉਹਦੇ ਬਾਡੀ ਦਾ ਤੀਜਾ ਹਿੱਸਾ ਜਲਿਆ ਹੋਇਆ ਸੀਗਾ।
ਔਰ ਇਹ ਜਦੋਂ ਹੁਣ ਸਟੇਟਮੈਂਟ ਤੇ ਜਿਹੜੇ ਫੈਕਟਸ ਹੈਗੇ ਜੀ, ਉਹਨਾਂ ਤੇ ਉਹਨਾਂ ਨੇ ਐਗਰੀ ਕੀਤਾ ਹੈਗਾ ਸਾਰੀ ਗੱਲਬਾਤ, ਜਿਹਦੇ ਤੋਂ ਇਹ ਪਤਾ ਲੱਗਾ ਕਿ ਉਹਦੇ ਜਿਹੜੇ ਪੇਰੈਂਟਸ ਸੀ ਜੀ, ਉਹਨਾਂ ਨੇ ਨਾ ਤੱਤਾ ਪਾਣੀ ਉਸ ਬੱਚੇ ਤੇ ਸਿੱਟਿਆ ਸੀਗਾ ਤੇ ਉਹਦੇ ਜਿਹੜੇ ਜ਼ਖਮ ਹੋਏ ਉਹਨਾਂ ਨੂੰ ਸ਼ਹਿਦ ਦੇ ਨਾਲ ਉਹਨਾਂ ਦਾ ਇਲਾਜ ਕਰਦੇ ਰਹੇ, ਜਦੋਂ ਕਿ ਉਹਨਾਂ ਨੂੰ ਐਮਰਜੈਂਸੀ ਦੇ ਵਿੱਚ ਉਸ ਬੱਚੇ ਨੂੰ ਲੈ ਕੇ ਜਾਣਾ ਚਾਹੀਦਾ ਸੀ ਤਾਂ ਕਿ ਉਹਦਾ ਇਲਾਜ ਹੋ ਸਕਦਾ। ਜਿਹੜਾ ਇੱਕ ਪੀਡੀਐਟਰਿਕ ਸਰਜਨ ਆ, ਉਹਨੇ ਦੱਸੀ ਇਹ ਗੱਲਬਾਤ ਕਿ ਉਹ ਬੱਚੇ ਲਈ ਨਾ ਮੈਡੀਕਲ ਐਮਰਜੈਂਸੀ ਮੈਡੀਕਲ ਕੇਅਰ ਜਿਹੜੀ ਸੀਗੀ ਉਹ ਬਹੁਤ ਜ਼ਰੂਰੀ ਸੀਗੀ। ਜਿਹੜੇ ਜੀ ਸਰਕਾਰੀ ਵਕੀਲ ਆ ਵਿੱਕੀ ਫਾਕਨਰ, ਉਹ ਜਦੋਂ ਸਜ਼ਾ ਦੀ ਗੱਲ ਹੋ ਰਹੀ ਸੀ ਤਾਂ ਉਹਨਾਂ ਨੇ ਇਹ ਗੱਲ ਕਹੀ ਆ ਕਿ ਇਹ ਆਪਣੇ ਬੱਚੇ ਨੂੰ ਇੱਕ ਪੇ ਚੈੱਕ ਦੇ ਤੌਰ ਤੇ ਜਿਹੜਾ ਜੀ ਸਮਝ ਰਹੇ ਸੀਗੇ। ਉਹਨਾਂ ਦੀਆਂ ਕੁਝ ਟੈਕਸਟ ਮੈਸੇਜਸ ਵਗੈਰਾ ਵੀ ਸਾਹਮਣੇ ਆਏ, ਜਿਹਦੇ ਵਿੱਚ ਉਹ ਗੱਲ ਆਪਸ ਵਿੱਚ ਹੁੰਦੀ ਆ ਉਹਨਾਂ ਦੀ ਭਈ ਸਾਨੂੰ ਇਹ ਬੱਚੇ ਨੂੰ ਜੀਂਦਾ ਰੱਖਣਾ ਆ ਤਾਂ ਕਿ ਸਾਡਾ ਜਿਹੜਾ ਚੈੱਕ ਆ ਉਹ ਆਉਂਦਾ ਰਹੇ। ਤੁਸੀਂ ਇਹ ਦੇਖੋ ਕਿ ਇਹ ਪੇਰੈਂਟਸ ਨੇ ਜਿਨ੍ਹਾਂ ਵੱਲੋਂ ਇਹ ਗੱਲ ਆਖੀ ਜਾ ਰਹੀ ਆ, ਔਰ ਉਹਨਾਂ ਨੇ ਉਹਦੀ ਜਿਹੜੀ ਦੁੱਖ ਦਰਦ ਆ ਬੱਚੇ ਦਾ ਉਹ ਵੀ ਆਪਣੀਆਂ ਅੱਖਾਂ ਦੇ ਸਾਹਮਣੇ ਦੇਖਿਆ, ਪਰ ਉਹਨਾਂ ਨੇ ਉਹਦੇ ਲਈ ਕੁਝ ਨਹੀਂ ਕੀਤਾ, ਜਦੋਂ ਕਿ ਆਪਣੇ ਆਪ ਲਈ ਕੇਅਰ ਉਹ ਕਰਦੇ ਰਹੇ ਨੇ। ਸੋ ਇਹਨਾਂ ਗੱਲਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਸਰਕਾਰੀ ਵਕੀਲ ਨੇ ਕਿਹਾ ਕਿ ਇਹਨਾਂ ਨੂੰ ਅੱਠ ਸਾਲ ਦੀ ਕੈਦ ਦੀ ਸਜ਼ਾ ਹੋਣੀ ਚਾਹੀਦੀ ਹੈ। ਪਰ ਜਿਹੜੇ ਉਹਨਾਂ ਦੇ ਬਚਾਅ ਦੇ ਵਕੀਲ ਹੈ ਜੀ, ਉਹ ਕਹਿ ਰਿਹਾ ਵੀ ਦੇਖੋ ਇਹਨਾਂ ਨੇ ਇੰਨਾ ਸਮਾਂ ਇਹਨਾਂ ਨੂੰ ਆਲਰੇਡੀ ਕਸਟਡੀ ਦੇ ਵਿੱਚ ਹੋ ਗਿਆ ਆ, ਤਾਂ ਇਹਨਾਂ ਨੂੰ ਇੰਨਾ ਸਮਾਂ ਜਿਹੜਾ ਜੀ ਹੋਰ ਸਜ਼ਾ ਨਹੀਂ ਦਿੱਤੀ ਜਾਣੀ ਚਾਹੀਦੀ। ਇਹ ਜਿਹੜਾ ਬੱਚਾ ਸੀਗਾ ਗੇਬਰੀਅਲ, ਉਹਦੇ ਉਹਦਾ ਜਿਹੜਾ ਦਾਦਾ ਹੈ ਜੀ, ਉਹ ਉਹ ਇਸ ਗੱਲ ਤੋਂ ਬੜਾ ਦੁਖੀ ਆ ਉਸ ਬੱਚੇ ਦੀ ਮੌਤ ਤੋਂ। ਉਹ ਕਹਿੰਦਾ ਵੀ ਉਹ ਜਿੰਨੀ ਦੇਰ ਜੀਂਦਾ ਰਿਹਾ ਸਾਡੇ ਮੈਨੂੰ ਤਾਂ ਉਹ ਕਹਿੰਦਾ ਬਹੁਤ ਖੁਸ਼ੀ ਦਿੰਦਾ ਸੀਗਾ, ਔਰ ਉਹਦੀ ਚੰਗੀ ਟੇਕ ਕੇਅਰ ਵੀ ਕੀਤੀ ਜਾਂਦੀ ਸੀ, ਆਂਢੀਆਂ ਗੁਆਂਢੀਆਂ ਨੇ ਵੀ ਦੱਸਿਆ, ਪਰ ਇਹ ਉਹਦੇ ਪੇਰੈਂਟਸ ਨੇ ਹੀ ਜਿਹੜਾ ਜੀ ਦੋਵੇਂ ਨੇ ਇਹ ਕੰਮ ਕੀਤਾ, ਉਹਦੇ ਲਈ ਹੁਣ ਉਹ ਸਜ਼ਾ ਦੀ ਉਡੀਕ ਕਰ ਰਹੇ ਨੇ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਫਿਲਹਾਲ ਦੇ ਲਈ ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਇੱਥੇ ਹੀ ਖਤਮ ਹੁੰਦਾ ਹੈ, ਭਲਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਦਿਓ ਆਗਿਆ ਤੇ ਤੁਸੀਂ ਬਣੇ ਰਹੋ Channel Punjabi ਦੇ ਨਾਲ। ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।